ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਪਰਮਾਤਮਾ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ। ਵਾਹਿਗੁਰੂ ਜੀ, ਆਪ ਸਭ ਨੂੰ ਪਤਾ ਕਿ ਇਸ ਚੈਨਲ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਾਂ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਹਾਂ, ਤਾਂ ਕਾਫੀ ਵੀਡੀਓ ਇਹਦੇ ਤੇ ਅਪਲੋਡ ਹੈ। ਵਾਹਿਗੁਰੂ ਜੀ, ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆਪ ਸਭ ਨੂੰ ਰਿਕਵੈਸਟ ਹੈ ਛੋਟੀ ਜੀ ਕਿ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਿਸ ਤਰ੍ਹਾਂ ਕਿ ਵਾਹਿਗੁਰੂ ਜੀ ਆਪ ਸਭ ਨੂੰ ਪਤਾ ਹੈ ਕਿ ਇਸ ਚੈਨਲ ਤੇ ਆਪਾਂ ਲਾਈਵ ਸਟ੍ਰੀਮ ਦੇ ਵਿੱਚ ਜਪੁਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੈ। ਵਾਹਿਗੁਰੂ ਜੀ, 32 ਪੌੜੀਆਂ ਤੱਕ ਵਿਆਖਿਆ ਆਪਾਂ ਕਰ ਚੁੱਕੇ ਹਾਂ। ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅੱਜ ਵਾਹਿਗੁਰੂ ਜੀ ਆਪਾਂ 33 ਤੇ ਅਤੇ 34 ਪੌੜੀ ਹੈ ਜਿਹੜੀ, ਉਹਨਾਂ ਦੀ ਵਿਆਖਿਆ ਲੈ ਕੇ ਆਏ ਹਾਂ। ਅੱਗੇ ਵੀ ਗੁਰੂ ਮਹਾਰਾਜ ਇਸੇ ਤਰ੍ਹਾਂ ਬਖਸ਼ਿਸ਼ ਰੱਖਣਗੇ ਤਾਂ ਆਪਾਂ ਵਾਹਿਗੁਰੂ ਜੀ ਬਾਕੀ ਬਾਣੀਆਂ ਦੀ ਵਿਆਖਿਆ ਕਰਾਂਗੇ। ਸੇਵਾ ਗੁਰੂ ਮਹਾਰਾਜ ਇਸੇ ਤਰ੍ਹਾਂ ਲੈਂਦੇ ਰਹਿਣ। ਸ਼ੁਰੂ ਕਰਦੇ ਹਾਂ ਵਾਹਿਗੁਰੂ ਜੀ ਆਪਾਂ ਅੱਜ ਦੀ ਵੀਡੀਓ ਜਿਹੜੀ। ਤਾਂ ਇਹਦੇ ਵਿੱਚ ਵਾਹਿਗੁਰੂ ਜੀ ਗੁਰੂ ਮਹਾਰਾਜ ਨੇ ਜਿਹੜੇ ਕੁਝ ਜਿਵੇਂ ਜੋਗੀਆਂ ਦੇ, ਸਿੱਧ ਲੋਕਾਂ ਦੇ ਸਵਾਲ ਸੀਗੇ, ਉਹਨਾਂ ਦੇ ਗੁਰੂ ਮਹਾਰਾਜ ਨੇ ਜਵਾਬ ਦਿੱਤੇ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਤਾਂ ਗੁਰੂ ਮਹਾਰਾਜ ਇਹਦੇ ਵਿੱਚ ਦੱਸਦੇ ਹੈ 31ਵੀਂ ਪੌੜੀ ਦੇ ਵਿੱਚ, ਸੌਰੀ, 33ਵੀਂ ਪੌੜੀ ਦੇ ਵਿੱਚ, ਆਖਣ ਜੋਰ ਚੁੱਪੈ ਨ ਜੋਰ, ਜੋਰ ਨ ਮੰਗਣ ਦੇਣ ਨ ਜੋਰ। ਤਾਂ ਵਾਹਿਗੁਰੂ ਜੀ, ਗੁਰੂ ਮਹਾਰਾਜ ਕਹਿੰਦੇ ਆ ਕਿ ਅਕਾਲ ਪੁਰਖ ਸਭ ਤੋਂ ਵੱਡਾ, ਅਕਾਲ ਪੁਰਖ ਨੇ ਇਹ ਸ੍ਰਿਸ਼ਟੀ ਨੂੰ ਰਚਿਆ ਤੇ ਅਕਾਲ ਪੁਰਖ ਇਸ ਸ੍ਰਿਸ਼ਟੀ ਨੂੰ ਰਚ ਰਿਹਾ। ਤੇ ਜੇਕਰ ਕੋਈ ਇਨਸਾਨ ਇੱਥੇ ਕਿਸੇ ਤਰ੍ਹਾਂ ਦਾ ਜ਼ੋਰ ਪਾਉਂਦਾ ਗਾ, ਕਹਿਣ ਦਾ ਜ਼ੋਰ ਪਾਉਂਦਾ ਗਾ, ਚੁੱਪ ਰਹਿਣ ਦਾ ਜ਼ੋਰ ਪਾਉਂਦਾ ਗਾ, ਇਹ ਵਾਹਿਗੁਰੂ ਜੀ ਆਪਣੇ ਵੱਸ ਨਹੀਂ ਹੈ ਕਿ ਆਖਣ ਜ਼ੋਰ ਚੁੱਪੈ ਨਾ ਜ਼ੋਰ, ਕਿ ਜੇਕਰ ਆਪਾਂ ਕੁਛ ਕਹਿਣਾ ਉਹ ਵੀ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਜਿਸ ਤਰ੍ਹਾਂ ਗੁਰੂ ਮਹਾਰਾਜ, ਜਿਸ ਤਰ੍ਹਾਂ ਅਕਾਲ ਪੁਰਖ ਹੁਕਮ ਕਰਦਾ, ਜਿਸ ਤਰ੍ਹਾਂ ਉਹਦਾ ਹੁਕਮ ਹੁੰਦਾ, ਉਸ ਅਨੁਸਾਰ ਆਪਾਂ ਇੱਕ ਪੁਤਲੇ ਹਾਂ, ਉਸ ਅਨੁਸਾਰ ਚੱਲਦੇ ਹਾਂ ਆਪਾਂ। ਤੇ ਜੇਕਰ ਆਪਾਂ ਚਾਹੀਏ ਤਾਂ ਆਪਾਂ ਆਪਣੀ ਮਰਜ਼ੀ ਦੇ ਨਾਲ ਵੀ ਚੁੱਪ ਵੀ ਨਹੀਂ ਰਹਿ ਸਕਦੇ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਵਾਹਿਗੁਰੂ ਜੋ ਆਪਾਂ ਅਕਾਲ ਪੁਰਖ ਤੋਂ ਮੰਗਦੇ ਹਾਂ, ਜੋ ਆਪਾਂ ਅਕਾਲ ਪੁਰਖ ਤੋਂ, ਜੋ ਗੁਰੂ ਮਹਾਰਾਜ ਤੋਂ ਆਪਾਂ ਨੂੰ ਦਾਤਾਂ ਮਿਲਦੀਆਂ ਨੇ, ਉਹ ਅਕਾਲ ਪੁਰਖ ਦੀ ਬਖਸ਼ਿਸ਼ ਹੈ। ਉਹਦੇ ਹੁਕਮ ਅਨੁਸਾਰ ਆਪਾਂ ਨੂੰ ਦਾਤਾਂ ਮਿਲਦੀਆਂ ਨੇ। ਉਹਦੇ ਹੁਕਮ ਤੋਂ ਬਿਨਾਂ ਵਾਹਿਗੁਰੂ ਜੀ ਇੱਕ ਪੱਤਾ ਵੀ ਨਹੀਂ ਝੁਲਦਾ। ਕਿ ਜਿਸ ਤਰ੍ਹਾਂ ਮੰਨ ਲਓ ਕੋਈ ਇਨਸਾਨ ਪਹਿਲਾਂ ਉਹਦੇ 'ਚ ਬਹੁਤ ਵਧੀਆ ਆਦਤਾਂ ਹੁੰਦੀਆਂ ਤੇ ਬਾਅਦ ਵਿੱਚ ਬੁਰੀ ਸੰਗਤ 'ਚ ਪੈ ਜਾਂਦਾ, ਤਾਂ ਗੁਰੂ ਮਹਾਰਾਜ ਦਾ ਉਹਦੇ ਤੋਂ ਮਿਹਰ ਭਰਿਆ ਹੱਥ ਉੱਠ ਜਾਂਦਾ, ਤਾਂ ਵਾਹਿਗੁਰੂ ਜੀ ਉਹ ਬੁਰੀ ਸੰਗਤ ਦੇ ਵਿੱਚ ਪੈਂਦਾ। ਤੇ ਜੇਕਰ ਕੋਈ ਗੁਰਬਾਣੀ ਦੇ ਨਾਲ ਜੁੜਦਾ ਗਾ ਤਾਂ ਉਹ ਵੀ ਵਾਹਿਗੁਰੂ ਜੀ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਫਿਰ ਹੀ ਆਪਾਂ ਗੁਰਬਾਣੀ ਨਾਲ ਜੁੜ ਸਕਦੇ ਹਾਂ। ਅਕਾਲ ਪੁਰਖ ਦੀ ਬਖਸ਼ਿਸ਼ ਤੋਂ ਬਿਨਾਂ ਗੁਰਬਾਣੀ ਨਾਲ ਨਹੀਂ ਜੁੜਿਆ ਜਾ ਸਕਦਾ। ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜੋ ਜ਼ਿੰਦਗੀ ਦੇ ਵਿੱਚ ਜੀਵਨ ਮਰਨ ਬਣਾਇਆ ਉਹ ਵੀ ਗੁਰੂ ਮਹਾਰਾਜ ਦੀ ਮਿਹਰ ਸਦਕਾ ਹੀ ਹੈ। ਜੋ ਜਿਸ ਤਰ੍ਹਾਂ ਗੁਰੂ ਮਹਾਰਾਜ ਚਾਹੁੰਦੇ, ਅਕਾਲ ਪੁਰਖ ਚਾਹੁੰਦੇ ਨੇ ਕਿ ਜਿੰਨਾ ਕੁ ਆਪਣਾ ਉਮਰ ਲਿਖੀ ਵੀ ਹੈ, ਆਪਣੇ ਕਰਮਾਂ ਦੇ ਅਨੁਸਾਰ ਲਿਖੀ, ਉਸੇ ਤਰ੍ਹਾਂ ਆਪਾਂ ਉਮਰ ਭੋਗਦੇ, ਉਸੇ ਤਰ੍ਹਾਂ ਆਪਾਂ ਜਿਉਂਦੇ ਹਾਂ। ਜ਼ੋਰ ਨਾ ਰਾਜ ਮਾਲ ਮਨਸੂਰ, ਕਿ ਜੇਕਰ ਕੋਈ ਕਿਸੇ ਨੂੰ ਕੋਈ ਰਾਜ ਭਾਗ ਮਿਲਦਾ, ਕੋਈ ਮਾਲ ਮਿਲਦਾ ਗਾ, ਇਹਦੇ ਵਿੱਚ ਵੀ ਗੁਰੂ ਮਹਾਰਾਜ ਕਹਿੰਦੇ ਕਿ ਆਪਣਾ ਕੋਈ ਜ਼ੋਰ ਨਹੀਂ ਹੁੰਦਾ ਗਾ। ਉਹ ਵੀ ਜਿਹੜਾ ਅਕਾਲ ਪੁਰਖ ਆਪਣੇ ਲੇਖੇ ਅਨੁਸਾਰ, ਕਰਮਾਂ ਅਨੁਸਾਰ ਆਪਾਂ ਨੂੰ ਮਿਲਦਾ ਇਹ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ।
ਕਿ ਇਸ ਵਿੱਚ ਵੀ ਜੇਕਰ ਕੋਈ ਕਿਸੇ ਦਾ ਗਿਆਨ ਹੈ, ਕਿਸੇ ਦਾ ਵਿਚਾਰ ਹੈ, ਉਹ ਵੀ ਅਕਾਲ ਪੁਰਖ ਦੀ ਦੇਣ ਹੈ। ਜੋਰ ਨਾ ਜੁਗਤੀ ਸੁਟੈ ਸੰਸਾਰ। ਕਿ ਜਿਸ ਤਰ੍ਹਾਂ ਇੱਥੇ ਦੁਨੀਆ ਦੇ ਵਿੱਚ ਜਨਮ ਮਰਨ, ਜਨਮ ਹੋਣਾ, ਮਰਨਾ, ਮੁੱਕਣਾ, ਉਹ ਵੀ ਅਕਾਲ ਪੁਰਖ ਦੇ ਹੱਥ ਦੇ ਵਿੱਚ ਹੈ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਸੋਏ। ਗੁਰੂ ਮਹਾਰਾਜ ਇੱਥੇ ਕਹਿੰਦੇ ਕਿ ਅਕਾਲ ਪੁਰਖ ਦੇ ਹੱਥ ਵਿੱਚ ਸਾਰਾ ਕੁਝ ਹੈ ਤੇ ਅਕਾਲ ਪੁਰਖ ਨੇ ਇਸ ਸ੍ਰਿਸ਼ਟੀ ਨੂੰ ਰਚਿਆ ਤੇ ਉਹ ਜਿਹੜੇ ਆਪਾਂ ਇੱਕ ਪੁਤਲੇ ਆ, ਜਿਸ ਤਰ੍ਹਾਂ ਉਹਦਾ ਹੁਕਮ ਹੁੰਦਾ ਹੈਗਾ ਤੇ ਉਸ ਆਪਾਂ ਜਿਹੜੇ ਪੁਤਲੇ ਆ ਉਸ ਅਨੁਸਾਰ ਉਹ ਆਪਾਂ ਨੂੰ ਚਲਾਈ ਜਾਂਦਾ ਹੈਗਾ। ਜਿਸ ਤਰ੍ਹਾਂ ਦਾ ਵੀ ਉਹਦਾ ਭਾਣਾ ਹੈ, ਜਿਸ ਤਰ੍ਹਾਂ ਦੀ ਵੀ ਉਹਦੀ ਮਰਜ਼ੀ ਹੈ, ਉਸ ਅਨੁਸਾਰ ਉਹ ਸੰਸਾਰ ਨੂੰ ਚਲਾਉਂਦਾ ਹੈਗਾ। ਨਾਨਕ ਉੱਤਮ ਨੀਚ ਨਾ ਕੋਈ, ਇੱਥੇ ਕੋਈ ਉੱਚਾ ਨਹੀਂ ਹੈ ਤੇ ਕੋਈ ਨੀਵਾਂ ਨਹੀਂ ਹੈ ਇੱਥੇ। ਤਾਂ 33 ਪੌੜੀ ਤੱਕ ਵਾਹਿਗੁਰੂ ਜੀ ਵਿਆਖਿਆ ਹੋ ਚੁੱਕੀ ਹੈ। ਅਗਲੀ ਪੰਕਤੀ ਹੈ ਵਾਹਿਗੁਰੂ ਜੀ, ਰਾਤੀ ਰੁੱਤੀ ਥਿਤੀ ਵਾਰ, ਪੌਣ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰਖੀ ਸਾਰ। ਰਾਤਾਂ, ਰੁੱਤਾਂ, ਥਿੱਤਾਂ, ਵਾਰ ਤੇ ਹਵਾ, ਪਾਣੀ, ਅੱਗ, ਜੋ ਅਕਾਲ ਪੁਰਖ ਨੇ ਇਸ ਧਰਤੀ ਤੇ ਬਣਾਇਆ, ਉਹ ਸਾਰਾ ਕੁਛ ਉਹਦੇ ਦੇਣ ਅਨੁਸਾਰ, ਉਹਦੇ ਅਨੁਸਾਰ ਚੱਲ ਰਿਹਾ ਸਾਰਾ ਕੁਛ। ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਗੁਰੂ ਮਹਾਰਾਜ ਇੱਥੇ ਫਰਮਾਉਂਦੇ ਕਿ ਅਕਾਲ ਪੁਰਖ ਨੇ ਅਨੇਕਾਂ ਜੀਵ ਬਣਾਏ ਆ, ਜਿਨ੍ਹਾਂ ਦੇ ਕਈ ਤਰ੍ਹਾਂ ਦੇ ਰੰਗ ਨੇ ਤੇ ਕਈ ਉਹਨਾਂ ਦੇ ਅਲੱਗ-ਅਲੱਗ ਨਾਮ ਨੇ। ਜੋ ਵਾਹਿਗੁਰੂ ਜੀ ਇਹ ਸਾਰੀ ਸ੍ਰਿਸ਼ਟੀ ਰਚੀ ਹੈ ਅਕਾਲ ਪੁਰਖ ਨੇ, ਸਾਰੀ ਸ੍ਰਿਸ਼ਟੀ ਨੂੰ ਇੰਨਾ ਧਿਆਨ ਦੇ ਵਿੱਚ ਰੱਖ ਕੇ ਰਚਿਆ, ਉਸ ਤੋਂ ਵੱਡਾ, ਅਕਾਲ ਪੁਰਖ ਤੋਂ ਵੱਡਾ ਵਾਹਿਗੁਰੂ ਜੀ ਕੋਈ ਨਹੀਂ ਹੈ। ਜੋ ਧਰਤੀ ਤੇ ਹੋ ਰਿਹਾ ਸਭ ਉਸ ਅਨੁਸਾਰ ਹੀ ਹੋ ਰਿਹਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਕਿ ਜੋ ਅਕਾਲ ਪੁਰਖ ਨੇ ਸ੍ਰਿਸ਼ਟੀ ਰਚੀ ਹੈ, ਜੋ ਜੀਵ ਅਕਾਲ ਪੁਰਖ ਨੇ ਪੈਦਾ ਕੀਤੇ ਹੈ, ਕਰਮੀ ਕਰਮੀ ਹੋਏ ਵਿਚਾਰ, ਜਿਸ ਤਰ੍ਹਾਂ ਦੇ ਵੀ ਕਿਸੇ ਨੇ ਕਰਮ ਕਮਾਏ ਹੈ। ਜਿਹੜੇ ਵਾਹਿਗੁਰੂ ਜੀ ਧਰਤੀ ਤੇ ਸੰਤ ਮਹਾਤਮਾ ਆਉਂਦੇ, ਉਹਨਾਂ ਨੇ ਪੁਰਬਲੇ ਜਨਮ ਦੇ ਵਿੱਚ ਬਹੁਤ ਸੋਹਣੇ ਕਰਮ ਕਮਾਏ ਹੁੰਦੇ ਹੈ ਤੇ ਤਾਂ ਕਰਕੇ ਵਾਹਿਗੁਰੂ ਜੀ ਉਹ ਸੰਤ ਮਹਾਤਮਾ ਦੀ ਦ੍ਰਿਸ਼ਟੀ ਲੈ ਕੇ ਆਉਂਦੇ ਆ ਉਹ।
ਗੁਰੂ ਮਹਾਰਾਜ ਦੀ ਉਹਨਾਂ ਦੇ ਬਖਸ਼ਿਸ਼ ਹੋ ਜਾਂਦੀ ਹੈ, ਕਿਉਂਕਿ ਉਹਨਾਂ ਦੀ ਬਖਸ਼ਿਸ਼ ਤੋਂ ਬਿਨਾਂ ਵਾਹਿਗੁਰੂ ਜੀ ਨਾਮ ਵੀ ਨਹੀਂ ਲਿਆ ਜਾਂਦਾ ਗਾ। ਜੇਕਰ ਆਪਾਂ ਸੋਚੀਏ ਕਿ ਆਪਾਂ ਗੁਰਬਾਣੀ ਦੇ ਨਾਲ ਜੁੜਨਾ ਹੈ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਲਿਆ ਜਾਂਦਾ ਗਾ। ਪਰ ਜੇਕਰ ਆਪਾਂ ਵਾਹਿਗੁਰੂ ਜੀ ਹੱਥ ਤੇ ਹੱਥ ਧਰ ਕੇ ਮੰਨ ਲਓ ਬੈਠੇ ਰਹੀਏ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਊਗੀ, ਆਪੇ ਨਾਮ ਲਿਆ ਜਾਊਗਾ, ਇਸ ਤਰ੍ਹਾਂ ਵੀ ਨਹੀਂ ਹੁੰਦਾ। ਤੇ ਜੇਕਰ ਕੋਈ ਭੈਣ ਭਰਾ ਗੁਰਬਾਣੀ ਦੇ ਨਾਲ ਨਹੀਂ ਜੁੜਿਆ ਵਾਹਿਗੁਰੂ ਜੀ, ਉਹ ਗੁਰੂ ਮਹਾਰਾਜ ਅੱਗੇ ਅਰਦਾਸ ਕਰੇ, ਇਸ ਚੀਜ਼ ਦੀ ਅਰਦਾਸ ਕਰੇ ਕਿ ਸੱਚੇ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਮੈਨੂੰ ਗੁਰਬਾਣੀ ਦੇ ਨਾਲ ਜੋੜੋ, ਮੈਨੂੰ ਜਪਜੀ ਸਾਹਿਬ ਬਖਸ਼ੋ, ਮੈਨੂੰ ਰਹਿਰਾਸ ਸਾਹਿਬ ਬਖਸ਼ੋ, ਮੈਨੂੰ ਸੁਖਮਨੀ ਸਾਹਿਬ ਬਖਸ਼ੋ। ਇਸ ਤਰ੍ਹਾਂ ਦਾ ਵਾਹਿਗੁਰੂ ਜੀ ਅਰਦਾਸ ਕਰੇ ਤਾਂ ਜ਼ਰੂਰ ਗੁਰੂ ਮਹਾਰਾਜ ਕਿਰਪਾ ਕਰਦੇ ਆ। ਸੱਚਾ ਆਪ ਸੱਚਾ ਦਰਬਾਰ। ਗੁਰੂ ਮਹਾਰਾਜ ਇੱਥੇ ਕਹਿੰਦੇ ਕਿ ਅਕਾਲ ਪੁਰਖ ਦਾ ਦਰਬਾਰ ਸੱਚਾ, ਆਪ ਸੱਚਾ, ਪਵਿੱਤਰ ਹੈ, ਉਹ ਅਟਲ ਹੈ। ਇਸ ਧਰਤੀ ਤੇ ਅਕਾਲ ਪੁਰਖ ਦੀ ਜੋ ਸੱਚਾਈ ਹੈ ਉਹ ਬਿਲਕੁਲ ਅਟਲ ਹੈ। ਤਿੱਥੈ ਸੋਹਣ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ। ਹੁਣ ਇੱਥੇ ਗੁਰੂ ਮਹਾਰਾਜ ਕਹਿੰਦੇ, ਉਹ ਸੰਤ ਮਹਾਤਮਾ ਦੀ ਗੱਲ ਕਰਦੇ ਆ, ਉਹ ਸੰਤ ਦਾਨੀਆਂ ਦੀ ਗੱਲਾਂ ਕਰਦੇ ਆ ਉਹ, ਕਿ ਗੁਰੂ ਮਹਾਰਾਜ ਦੀ, ਅਕਾਲ ਪੁਰਖ ਦੀ ਉਹਨਾਂ ਤੇ ਬਖਸ਼ਿਸ਼ ਹੋਈ ਤੇ ਤਿੱਥੈ ਸੋਹਣ ਪੰਚ ਪ੍ਰਵਾਨ। ਪੰਚ ਇੱਥੇ ਵਾਹਿਗੁਰੂ ਜੀ ਜੋ ਗੁਰਬਾਣੀ ਦੇ ਪੰਚ ਹੈ, ਜੋ ਸੰਤ ਹੈ, ਜਿਸ ਤਰ੍ਹਾਂ ਪਿੰਡ ਦੇ ਵਿੱਚ ਮੈਂਬਰਸ਼ਿਪ ਬਣਾਈ ਜਾਂਦੀ ਹੈ ਨਾ, ਪੰਚਾਇਤ ਬਣਾਈ ਜਾਂਦੀ, ਉਹਦੇ ਪੰਚ ਹੁੰਦੇ, ਉਸੇ ਤਰ੍ਹਾਂ ਜਿਹੜੇ ਸੰਤ ਮਹਾਤਮਾ ਉਹਨਾਂ ਨੂੰ ਗੁਰਬਾਣੀ ਦੇ ਪੰਚ, ਅਕਾਲ ਪੁਰਖ ਦੇ ਪੰਚ, ਦਰਗਾਹ ਦੇ ਪੰਚ ਕਿਹਾ ਗਿਆ ਗਾ। ਤੇ ਤਿੱਥੈ ਸੋਹਣ ਪੰਚ ਪ੍ਰਵਾਨ, ਕਿ ਉਹ ਪੰਚ ਪ੍ਰਵਾਨ ਹੁੰਦੇ ਆ ਜੋ ਇਸ ਧਰਤੀ ਤੇ ਆ ਕੇ ਆਪਣਾ ਫਰਜ਼ ਨਿਭਾਉਂਦੇ। ਵਾਹਿਗੁਰੂ ਜੀ, ਜਿਹੜੇ ਮਨੁੱਖ ਨੇ ਇਹ ਸਮਝ ਲਿਆ ਕਿ ਅਸੀਂ ਧਰਤੀ ਤੇ ਕੀ ਕਰਨ ਆਏ ਆ, ਕੀ ਸਾਡਾ ਫਰਜ਼ ਹੈ ਧਰਤੀ ਤੇ ਆ ਕੇ, ਤੇ ਉਹ ਵਾਹਿਗੁਰੂ ਜੀ ਉਹ ਸੰਤ ਮਹਾਤਮਾ ਨੇ, ਉਹਨਾਂ ਨੂੰ ਆਪਾਂ ਸੰਤ ਮਹਾਤਮਾ ਕਹਿ ਸਕਦੇ ਹਾਂ। ਉਸ ਤਰ੍ਹਾਂ ਦਾ ਗਿਆਨ ਲੈ ਚੁੱਕੇ ਹੁੰਦੇ ਹੈ ਕਿ ਅਸੀਂ ਧਰਤੀ ਤੇ ਕੀ ਕਰਨ ਆਏ ਹਾਂ। ਪਰ ਆਪਾਂ ਵਾਹਿਗੁਰੂ ਜੀ ਜਿਵੇਂ ਆਪਣਾ ਜਨਮ ਹੁੰਦਾ, ਆਪਣਾ ਬਚਪਨ ਬੀਤਦਾ, ਉਸ ਤੋਂ ਬਾਅਦ ਆਪਾਂ ਇੱਕ ਰੁਝੇਵਿਆਂ ਦੇ ਵਿੱਚ ਉਲਝ ਜਾਂਦੇ ਹਾਂ। ਤੇ ਵਾਹਿਗੁਰੂ ਜੀ ਇੱਥੇ ਜੇਕਰ ਕਿਸੇ ਬੱਚੇ ਨੂੰ ਹਰ ਤਰ੍ਹਾਂ ਦੀ ਜੋ ਚੀਜ਼ ਆਪਾਂ ਨੂੰ ਸਿਖਾਈ ਜਾਂਦੀ ਹੈ ਬੱਚੇ ਨੂੰ, ਉਹ ਪੇਰੈਂਟਸ ਦੁਆਰਾ ਸਿਖਾਈ ਜਾਂਦੀ ਹੈ। ਜੇ ਆਪਾਂ ਨੂੰ ਪੜ੍ਹਨੇ ਪਾਇਆ ਜਾਂਦਾ ਵਾਹਿਗੁਰੂ ਜੀ, ਉਹ ਵੀ ਪੇਰੈਂਟਸ ਦੁਆਰਾ। ਤੇ ਜੇਕਰ ਆਪਾਂ ਨੂੰ ਕੋਈ ਕੰਮ ਸਿਖਾਇਆ ਜਾਂਦਾ ਪੇਰੈਂਟਸ ਦੁਆਰਾ, ਤਾਂ ਇੱਥੇ ਵਾਹਿਗੁਰੂ ਜੀ ਇੱਕ ਪੇਰੈਂਟ ਦਾ ਇਹ ਵੀ ਫਰਜ਼ ਬਣ ਜਾਂਦਾ ਕਿ ਉਹ ਆਪਾਂ ਨੂੰ ਗੁਰਬਾਣੀ ਦੇ ਨਾਲ ਵੀ ਜੋੜੇ। ਜਿਵੇਂ ਹੀ ਆਪਣਾ ਜਨਮ ਹੁੰਦਾ, ਜਿਵੇਂ ਹੀ ਵਾਹਿਗੁਰੂ ਜੀ ਮਾਂ ਦੇ ਪੇਟ ਦੇ ਵਿੱਚ ਬੱਚਾ ਹੁੰਦਾ, ਗਰਭਧਾਰਨ ਦੇ ਟਾਈਮ, ਪ੍ਰੈਗਨੈਂਸੀ ਦੇ ਟਾਈਮ ਮਾਂ ਦੇ ਪੇਟ ਵਿੱਚ ਬੱਚਾ ਹੁੰਦਾ, ਤਾਂ ਮਾਂ ਵਾਹਿਗੁਰੂ ਜੀ ਗੁਰਬਾਣੀ ਦੇ ਨਾਲ ਕਿਸ ਤਰ੍ਹਾਂ ਜੋੜ ਸਕਦੀ ਹੈ ਕਿ ਉਹ ਕਹਿੰਦੇ ਹੁੰਦੇ ਨਾ, ਕਹਿੰਦੇ ਜਿਵੇਂ ਮਾਂ ਜਿਹੜੀ ਜਿਸ ਤਰ੍ਹਾਂ ਦੀ ਸੰਗਤ ਦੇਖਦੀ ਹੈ, ਜਿਸ ਤਰ੍ਹਾਂ ਦੀ ਮਾਂ ਦੇਖਦੀ ਹੈ, ਜਿਸ ਤਰ੍ਹਾਂ ਦੀ ਮਾਂ ਸੋਚਦੀ ਹੈ, ਜੋ ਸੁਣਦੀ ਹੈ, ਉਹ ਬੱਚੇ 'ਤੇ ਅਸਰ ਹੁੰਦਾ। ਤਾਂ ਵਾਹਿਗੁਰੂ ਜੀ ਇੱਥੇ ਹੀ ਪੇਰੈਂਟ ਦਾ ਫਰਜ਼ ਸ਼ੁਰੂ ਹੋ ਜਾਂਦਾ ਕਿ ਜੇਕਰ ਆਪਾਂ ਬੱਚੇ ਦੀ ਖੁਰਾਕ ਵੱਲ ਧਿਆਨ ਦਿੰਦੇ ਹਾਂ, ਆਪਾਂ ਬੱਚੇ ਦੀ ਪੜ੍ਹਾਈ ਵੱਲ ਧਿਆਨ ਦਿੰਦੇ ਹਾਂ, ਤਾਂ ਇੱਥੇ ਮਾਂ ਦਾ ਸਟਾਰਟਿੰਗ ਦੇ ਵਿੱਚ ਸਭ ਤੋਂ ਵੱਡਾ ਰੋਲ ਮਾਂ ਦਾ ਸਟਾਰਟਿੰਗ ਦੇ ਵਿੱਚ ਸ਼ੁਰੂ ਹੋ ਜਾਂਦਾ ਕਿ ਉਹ ਆਪਣੇ ਆਪ ਨੂੰ ਗੁਰਬਾਣੀ ਦੇ ਨਾਲ ਜੋੜੇ, ਧਰਮ ਦੇ ਨਾਲ ਆਪਣੇ ਆਪ ਨੂੰ ਜੋੜੇ, ਤਾਂ ਜੋ ਹੋਣ ਵਾਲਾ ਬੱਚਾ ਵੀ ਧਰਮ ਦੇ ਨਾਲ ਜੁੜੇ। ਜਦੋਂ ਬੱਚਾ ਜਨਮ ਲੈ ਲੈਂਦਾ ਤਾਂ ਉਸ ਤੋਂ ਬਾਅਦ ਪੇਰੈਂਟ ਬਹੁਤ ਧਿਆਨ ਦਿੰਦੇ ਉਹਦੇ ਖਾਣ ਪੀਣ ਦਾ, ਉਹਦੀ ਪੜ੍ਹਾਈ ਦਾ, ਠੀਕ ਹੈ। ਅਤੇ ਉਹਦੇ ਨਾਲ ਨਾਲ ਫਰਜ਼ ਵਾਹਿਗੁਰੂ ਜੀ ਪੇਰੈਂਟ ਦਾ ਇਹ ਵੀ ਬਣ ਜਾਂਦਾ ਕਿ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਜ਼ਿਆਦਾ ਟਾਈਮ ਹੈ, ਅਤੇ ਆਪਾਂ ਬਚਪਨ ਦੇ ਵਿੱਚ ਜੇਕਰ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਧਰਮ ਦੇ ਨਾਲ ਜੋੜ ਲਵਾਂਗੇ, ਤਾਂ ਹੋ ਸਕਦਾ ਹੈਗਾ ਗੁਰੂ ਮਹਾਰਾਜ ਦੀ ਕਿਰਪਾ ਹੋਵੇ ਉਹਨਾਂ 'ਤੇ, ਉਹ ਬੁਰੀ ਸੰਗਤ ਦੇ ਵਿੱਚ ਨਾ ਪੈਣ। ਤਾਂ ਜਦੋਂ ਬਚਪਨ ਦੇ ਵਿੱਚ ਪੇਰੈਂਟਸ ਆਪਾਂ ਨੂੰ ਗੁਰਬਾਣੀ ਨਾਲ ਜੋੜ ਲੈਂਦੇ, ਤਾਂ ਵਾਹਿਗੁਰੂ ਜੀ ਜਦੋਂ ਤੱਕ ਆਪਾਂ ਵੱਡੇ ਹੁੰਦੇ ਹਾਂ, ਗੁਰਬਾਣੀ ਪੜ੍ਹ ਕੇ ਧਰਮ ਨਾਲ ਜੁੜ ਕੇ ਇੰਨੀ ਸੋਝੀ ਆ ਜਾਂਦੀ ਹੈ ਕਿ ਆਪਾਂ ਧਰਤੀ 'ਤੇ ਕਰਨ ਕੀ ਆਏ ਹਾਂ। ਅਤੇ ਪਰ ਜਦੋਂ ਆਪਾਂ ਬਚਪਨ ਬੀਤਦਾ, ਆਪਾਂ ਧਰਮ ਵਾਲੇ ਪਾਸੇ ਕਦੇ ਗਏ ਨਹੀਂ, ਗੁਰਬਾਣੀ ਕਦੇ ਪੜ੍ਹੀ ਨਹੀਂ, ਕਦੇ ਪਾਠ ਪੂਜਾ ਵਾਲੇ ਪਾਸੇ ਨਹੀਂ ਗਏ, ਕਦੇ ਆਪਣੇ ਪੇਰੈਂਟਸ ਨੇ ਕੋਈ ਆਪਾਂ ਨੂੰ ਸਾਖੀ ਨਹੀਂ ਸੁਣਾਈ, ਕੋਈ ਸ਼ਹਾਦਤ ਬਾਰੇ ਨਹੀਂ ਦੱਸਿਆ, ਕੋਈ ਕਿਸੇ ਦੀ ਕੁਰਬਾਨੀ ਬਾਰੇ ਨਹੀਂ ਦੱਸਿਆ ਹੈਗਾ, ਤਾਂ ਫਿਰ ਬੱਚਾ ਵਾਹਿਗੁਰੂ ਜੀ ਕਿਸ ਤਰ੍ਹਾਂ ਜਾਊਗਾ ਧਰਮ ਨਾਲ, ਵਾਹਿਗੁਰੂ ਜੀ ਕਿਸ ਤਰ੍ਹਾਂ ਜੁੜੂਗਾ ਉਹ, ਔਰ ਕਿ ਉਹ ਧਰਤੀ 'ਤੇ ਕਿਹੜੇ ਫਰਜ਼ ਨਿਭਾਉਣ ਆਇਆ, ਇਹ ਕਿਸ ਤਰ੍ਹਾਂ ਉਹਨੂੰ ਪਤਾ ਲੱਗੂਗਾ। ਤਾਂ ਵਾਹਿਗੁਰੂ ਜੀ ਇੱਥੇ ਗੁਰੂ ਮਹਾਰਾਜ ਕਹਿੰਦੇ ਆ ਕਿ ਜਿਹੜਾ ਧਰਤੀ 'ਤੇ ਆਪਣੇ ਫਰਜ਼ ਨਿਭਾ ਜਾਂਦਾ ਹੈਗਾ, ਤਾਂ ਉਹ ਗੁਰੂ ਮਹਾਰਾਜ ਦੀ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਉਹਨੂੰ ਸ਼ੋਭਾ ਮਿਲਦੀ ਹੈ। ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੈ ਜਾਏ। ਹੁਣ ਤੇ ਗੁਰੂ ਮਹਾਰਾਜ ਇੱਥੇ ਕਹਿੰਦੇ ਆ ਕਿ ਜਦੋਂ ਦਰਗਾਹ ਦੇ ਵਿੱਚ, ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜਾਇਆ ਜਾਂਦਾ, ਉੱਥੇ ਪਤਾ ਲੱਗਦਾ ਕਿ ਆਪਾਂ ਕੱਚੇ ਹਾਂ ਜਾਂ ਪੱਕੇ ਹਾਂ, ਜਾਂ ਆਪਣੀ ਸ਼ੋਭਾ ਹੋਣੀ ਚਾਹੀਦੀ ਹੈ, ਜਾਂ ਆਪਾਂ ਕੋਈ ਚੰਗਾ ਕਰਮ ਕਮਾ ਕੇ ਆਏ ਹਾਂ ਕਿ ਨਹੀਂ ਕਮਾ ਕੇ ਆਏ। ਇਹ ਵਾਹਿਗੁਰੂ ਜੀ ਉੱਥੇ ਜਾ ਕੇ ਪਤਾ ਲੱਗਦਾ।
ਜਦੋਂ ਆਪਾਂ ਧਰਤੀ ਤੇ ਹੁੰਨੇ ਆ ਤਾਂ ਆਪਾਂ ਦੁਨਿਆਵੀ ਕੰਮ ਕਰਕੇ ਆਪਣੇ ਆਪ ਨੂੰ ਸਮਝਦੇ ਹਾਂ ਆਪਾਂ ਕਿ ਮੈਂ ਬਹੁਤ ਵਧੀਆ ਕੰਮ ਕੀਤਾ, ਮੈਂ ਚੰਗਾ ਕੰਮ ਕਰ ਰਿਹਾ। ਤਾਂ ਵਾਹਿਗੁਰੂ ਜੀ, ਇਹ ਦੁਨਿਆਵੀ ਕੰਮ ਧਰਤੀ ਤੇ ਰਹਿ ਜਾਂਦੇ ਆ, ਪਰ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜਾ ਕੇ ਜੋ ਆਪਣੀ ਇਮਾਨਦਾਰੀ ਹੈ, ਹੰਕਾਰ ਨੂੰ ਤਿਆਗਦੇ ਹਾਂ ਆਪਾਂ ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਆਪਾਂ ਵਾਹਿਗੁਰੂ ਜੀ ਤਿਆਗਦੇ ਹਾਂ ਤੇ ਗੁਰੂ ਮਹਾਰਾਜ ਦੀ ਬਾਣੀ ਨਾਲ ਆਪਾਂ ਜੁੜਦੇ ਹਾਂ, ਤਾਂ ਉਹ ਉਹਨਾਂ ਚੀਜ਼ਾਂ ਦਾ ਲੇਖਾ ਜੋਖਾ ਉੱਥੇ ਹੁੰਦਾ, ਉੱਥੇ ਜਾ ਕੇ ਪਤਾ ਲੱਗਦਾ ਕਿ ਕੌਣ ਪੱਕਾ ਤੇ ਕੌਣ ਕੱਚਾ। ਵਾਹਿਗੁਰੂ ਜੀ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ। ਇਹ 34 ਪੌੜੀ ਤੱਕ ਆਪਾਂ ਵਿਆਖਿਆ ਕਰ ਚੁੱਕੇ ਹਾਂ। ਇਸੇ ਤਰ੍ਹਾਂ ਅੱਗੇ ਅਕਾਲ ਪੁਰਖ ਬਖਸ਼ਿਸ਼ ਕਰਦੇ ਰਹਿਣ ਤੇ ਆਪਾਂ ਰਹਿੰਦੀਆਂ ਪੌੜੀਆਂ ਦੀ ਵਿਆਖਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੜ ਜਾ, ਖੜ ਜਾ।